ਔਰ ਦੂਜੇ ਪਾਸੇ ਟੀਮ ਬਾਬਾ ਬੁੱਢਾ ਜੀ ਕਬੱਡੀ ਕਲੱਬ ਰਮਦਾਸ, ਬਹੁਤ ਚੋਟੀ ਦਾ ਮੈਚ। ਭੂਮੇ ਬਡਾਲੇ ਵਾਲਾ ਢੋਲਾ ਵੀ ਚੇਚੇ ਤੌਰ ਤੇ ਪੁੱਜਾ ਹੋਇਆ ਹੈ। ਲੈ ਵੀ ਢੋਲਿਆ, ਦੋ ਕਦਮ ਚੱਲ ਕੇ ਆਪ ਆ ਸਾਰੀ ਸੰਗਤ ਨੂੰ ਦਰਸ਼ਨ ਕਰਵਾਉਣੇ ਆ। ਵੈਸੇ ਤੇ ਇਲਾਕਾ ਜਾਣਦਾ ਵੀ ਢੋਲਾ ਕੌਣ ਆ, ਪਰ ਢੋਲਾ ਕੁਲਦੀਪ ਬਾਈ ਹੁਣ ਪੱਕਾ ਹੋ ਕੇ ਹਾਲੈਂਡ ਤੋਂ ਆਇਆ ਹੈ। ਇਹਨੂੰ ਵਧਾਈ ਦੇ ਦਿਓ ਇੱਕ ਵਾਰੀ, ਤਾੜੀਆਂ ਜ਼ੋਰਦਾਰ ਮਾਰ ਦਿਓ। ਭੂਮੇ ਵਡਾਲੇ ਵਾਲਾ ਢੋਲਾ, ਜਿਹਦਾ ਮਾਣ ਸਨਮਾਨ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਵੱਲੋਂ ਸਕਾਰਪੀਓ ਗੱਡੀ ਦੇ ਨਾਲ ਕੀਤਾ ਜਾਊਗਾ ਇਸ ਸੀਜ਼ਨ ਦੇ ਵਿੱਚ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਵਡਾਲੇ ਵਾਲਾ, ਕੋਈ ਭੂਮੇ ਵਾਲਾ ਢੋਲਾ ਕਹਿੰਦਾ, ਕੋਈ ਭੂਮੇ ਵਡਾਲੇ ਵਾਲਾ ਢੋਲਾ ਕਹਿੰਦਾ। ਲੈ ਵੀ ਹੰਜਰਾ, ਬਹੁਤ ਬਹੁਤ ਮੁਬਾਰਕਬਾਦ, ਸਾਡਾ ਸਤਿਕਾਰਤ ਭਰਾ ਆ, ਬਹੁਤ ਬਹੁਤ ਮੁਬਾਰਕਬਾਦ ਆ ਸਾਡੇ ਵੀਰ ਨੂੰ। ਆਓ ਜੀ, ਕਰੀਏ ਸੈਕੰਡ ਸੈਮੀਫਾਈਨਲ ਮੈਚ ਦੀ ਸ਼ੁਰੂਆਤ।
ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ।